ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਦੇ ਵਿੱਚ ਸਹਿਕਾਰੀ ਸ਼ੂਗਰ ਮਿੱਲ ਦਾ ਦੌਰਾ ਕੀਤਾ। ਇਸ ਮੌਕੇ ਤੇ ਉਹਨਾਂ ਨੇ ਮਿੱਲ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਸ਼ੂਗਰ ਮਿੱਲ ਨੂੰ ਅਤੀ ਆਧੁਨਿਕ ਤਰੀਕੇ ਦੇ ਨਾਲ ਲੈਸ ਕਰਨ ਦੇ ਲਈ ਜਲਦ ਹੀ ਇੱਕ ਪ੍ਰਪੋਜ਼ਲ ਵੀ ਤਿਆਰ ਕੀਤਾ ਜਾ ਰਿਹਾ ਹੈ।
ਲਗਾਤਾਰ ਪਿਛਲੇ ਦਿਨੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਸ਼ੂਗਰ ਮਿੱਲ ਭਲਾ ਪਿੰਡ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ, ਕਿਸਾਨਾਂ ਦੀ ਜਿੰਨੀ ਵੀ ਗੰਨੇ ਦੀ ਆਮਦ ਆ ਰਹੀ ਆ ਉਸ ਨੂੰ ਪਹਿਲ ਦੇ ਆਧਾਰ ਤੇ ਪੀੜਿਆ ਜਾਊਗਾ ਤੇ ਸਮੇਂ ਸਿਰ ਉਹਨਾਂ ਦੀ ਜਿਹੜੀ ਪੇਮੈਂਟ ਕੀਤੀ ਜਾਊਗੀ। ਪਰ ਅੱਜ ਅਚਨਚੇਤ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਉਹ ਸ਼ੂਗਰ ਮਿੱਲ 'ਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਅੰਦਰ ਮਸ਼ੀਨਰੀ ਦਾ ਜਾਇਜ਼ਾ ਲਿਆ ਆ। ਅਤੇ ਇਹ ਸਭ ਕੀ ਕਹਿਣਾ ਚਾਹੁੰਦੇ ਹੋ, ਅੰਦਰ ਤੁਸੀਂ ਜਾਇਜ਼ਾ ਲੈ ਕੇ ਵਾਪਸ ਨਿਕਲੇ ਹੋ?
ਨਹੀਂ, ਸਭ ਕੁਝ ਵਧੀਆ, ਅੰਦਰ ਵੀ ਠੀਕ ਆ, ਬਾਹਰ ਕਿਸਾਨ ਵੀ ਸਾਡੇ ਠੀਕ ਹੈ, ਸਭ ਕੁਝ ਠੀਕ ਚੱਲ ਰਿਹਾ। ਮਿਲ ਬਹੁਤ ਵਧੀਆ ਚੱਲ ਰਹੀ ਹੈ। ਥੋੜਾ ਅੱਗੇ ਨਾਲੋਂ ਮਤਲਬ ਜਿਹੜਾ ਪਿਛਲੇ ਵਾਰ ਜਿਹੜਾ ਗੰਨੇ ਦੀ ਪੜਾਈ ਰੋਜ਼ 22-22 ਹਜ਼ਾਰ ਤੱਕ ਹੋ ਜਾਂਦੀ ਹੈ, ਐਤਕਾਂ ਥੋੜੀ ਘੱਟ 18 19 ਕਿਸੇ ਦਿਨ ਉਹ ਜੀਐਮ ਸਾਹਿਬ ਨੇ ਦੱਸਿਆ ਥੋੜੀ ਲੇਬਰ ਦੀ ਪ੍ਰੋਬਲਮ ਹੈ, ਉਹ ਵੀ ਇੱਕ ਦੋ ਦਿਨ ਚ ਹੱਲ ਹੋ ਜੂਗੀ। ਬਾਕੀ ਕੋਈ ਸਮੱਸਿਆ ਨਹੀਂ, ਪੇਮੈਂਟਾਂ ਟਾਈਮ ਨਾਲ ਪੈ ਰਹੀਆਂ, ਰੇਟ ਸਹੀ ਮਿਲ ਰਿਹਾ, ਕਿਸਾਨਾਂ ਨੂੰ ਕੋਈ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ ਜੀ। ਮੈਂ ਤਾਂ ਆਇਆ, ਮੈਂ ਰੋਜ਼ ਭਾਵੇਂ ਮੈਨੂੰ ਆਉਣਾ ਪਏ। ਕਿਸਾਨ ਸਾਡੇ ਬਾਰਡਰ ਦੇ ਉੱਤੇ ਸਾਰੇ ਗੰਨਾ ਲਾਉਂਦੇ ਆ, ਬੜਾ ਮਿਹਨਤ ਕਰਨੀ ਪੈਂਦੀ ਗੰਨੇ ਦੇ ਵਿੱਚ। ਇਸ ਕਰਕੇ ਜੇ ਕਿਸਾਨਾਂ ਨੂੰ ਕੋਈ ਸਮੱਸਿਆ ਆਈ ਤੇ ਸਾਡਾ ਕੀ ਫਾਇਦਾ? ਸੋ ਮੈਂ 4 ਦਿਨ ਹੀ ਪਹਿਲਾਂ ਆਇਆ ਸੀ, ਉਦੋਂ ਆਹਮੋ ਸਾਹਮਣੇ ਅਧਿਕਾਰੀਆਂ ਦੀ ਤੇ ਕਿਸਾਨਾਂ ਦੀ ਮੀਟਿੰਗ ਕਰਾਈ। ਸੋ ਅੱਜ ਪਤਾ ਲੱਗ ਗਿਆ, ਮੀਟਿੰਗ ਕੀਤੀ ਸੀ, ਜੋ ਕੁਝ ਕਿਹਾ ਸੀ ਸਭ ਕੁਝ ਇਹਨਾਂ ਨੇ ਕਰਤਾ। ਉਹ ਥੋੜੀ ਜਿਹੀ ਉੱਥੇ ਇੱਕ ਪ੍ਰੋਬਲਮ ਆਈ, ਕਿਸਾਨਾਂ ਨੇ ਦੱਸਿਆ ਮੀਂਹ ਪਿਆ ਰਾਤੀ, ਉਹਦੇ ਕਰਕੇ ਚਿੱਕੜ ਆ ਥੱਲੇ, ਉਹ ਮੈਂ ਇਹਨਾਂ ਨੂੰ ਕਿਹਾ ਸਾਫ਼ ਕਰੋ, ਉੱਥੇ ਠੀਕ ਕਰਾ ਦੇਣਗੇ ਬਸ। ਬਾਕੀ ਠੀਕ।
ਕਿਸਾਨਾਂ ਨਾਲ ਤੁਸੀਂ ਮੁਲਾਕਾਤ ਕੀਤੀ ਹੈ, ਦੇਖ ਰਹੇ ਸੀ ਕਿ ਜਿਹੜੇ ਕਿਸਾਨ ਟਰਾਲੀਆਂ ਲੈ ਕੇ ਅੰਦਰ ਆ ਰਹੇ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਹੋਈ ਆ, ਕੀ ਵਿਚਾਰ ਹੋਇਆ, ਕੀ ਕਹਿੰਦੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਰਿਸਪੌਂਸ?
ਨਹੀਂ, ਇਹ ਕਹਿੰਦੇ ਠੀਕ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਠੀਕ ਹੈ, ਪੇਮੈਂਟਾਂ ਵਗੈਰਾ ਪੈ ਰਹੀਆਂ, ਕੋਈ ਸਮੱਸਿਆ? ਤੇ ਕਹਿੰਦੇ ਨਹੀਂ, ਕੋਈ ਸਮੱਸਿਆ ਨਹੀਂ। ਮੈਂ ਕਿਹਾ ਕਿ ਜੇ ਤੁਹਾਨੂੰ ਕੋਈ ਸਮੱਸਿਆ ਤੁਸੀਂ ਮੈਨੂੰ ਦੱਸਣੀ, ਮੈਨੂੰ ਫੋਨ ਕਰਨਾ, ਮੈਂ ਆਪੇ ਇੱਥੇ ਆ ਜਾਊਂਗਾ, ਤੁਹਾਨੂੰ ਕਿਸੇ ਨਾਲ ਬੋਲਣ ਦੀ ਲੋੜ ਨਹੀਂ। ਆਹ ਤਾਂ ਪਿੰਡ ਆਪਣਾ ਨਾਲ ਹੀ, ਮਿਲ ਇੱਕੋ ਜਿਹਾ ਸਾਡੀ ਨਾਲੇ ਜੇ ਉਹ ਇੰਡਸਟਰੀ ਆ, ਇਹ ਇੰਡਸਟਰੀ ਨੂੰ ਬਚਾ ਕੇ ਰੱਖਣਾ, ਇਹ ਇੰਡਸਟਰੀ ਦਾ ਫਾਇਦਾ ਜਿਹੜਾ ਆਪਣਾ ਕਿਸਾਨਾਂ ਨੂੰ ਦੇਣਾ। ਔਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸਾਡੀ ਮਿੱਲ ਵੱਡੀ ਕਰ ਦਿਓ, ਅਸੀਂ ਵੱਧ ਤੋਂ ਵੱਧ ਗੰਨਾ ਲਾਈਏ। ਸਮਝੇ ਕਿ ਨਹੀਂ ਗੱਲ? ਜਿਹੜੀ ਖੇਤੀ ਵਿਭਿੰਨਤਾ ਦਾ ਮਸਲਾ ਉਹ ਤਾਂ ਹੀ ਹੱਲ ਹੋਊਗਾ। ਆ ਸਾਡੀ ਮਿੱਲ ਕਿਉਂਕਿ 35 ਸਾਲ ਪਹਿਲਾਂ ਲੱਗੀ ਸੀ, ਪੁਰਾਣੀ ਮਸ਼ੀਨਰੀ ਹੈ, ਛੋਟੀ ਵੀ ਹੈ, ਪੁਰਾਣੀ ਵੀ ਹੈ। ਸੋ ਮੈਂ ਹੁਣ ਕੋਸ਼ਿਸ਼ ਕਰ ਰਿਹਾ ਕਿ ਨਵੀਂ ਲੱਗ ਜੇ, ਨਵੀਂ ਮਿੱਲ ਦੇ ਵਿੱਚ ਮਸ਼ੀਨਰੀ ਆਵੇ ਤੇ ਯੂਨਿਟ ਸਾਡਾ ਵੱਡਾ ਹੋ ਜਾਏ।
ਧਾਲੀਵਾਲ ਸਾਹਿਬ, ਜਦੋਂ ਸੀਐਮ ਸਾਹਿਬ ਗੁਰਦਾਸਪੁਰ ਪਹੁੰਚੇ ਸੀ ਤੇ ਤੁਸੀਂ ਸੀਐਮ ਸਾਹਿਬ ਨਾਲ ਇੱਕ ਵਿਚਾਰ ਵੀ ਕੀਤਾ ਸੀ ਇਸ ਮਿਲ ਨੂੰ ਲੈ ਕੇ।
ਨਾ, ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ, ਕਹਿੰਦੇ ਠੀਕ ਹੈ, ਹੁਣ ਜਾਵਾਂਗੇ ਚੰਡੀਗੜ੍ਹ ਸ਼ੂਗਰ ਫੈਡ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਇਹਦਾ ਪੂਰਾ ਪ੍ਰੋਜੈਕਟ ਬਣਾਵਾਂਗੇ। ਪ੍ਰੋਜੈਕਟ ਬਣਾ ਕੇ ਸੈਂਟਰ ਤੱਕ ਇਹ ਜਾਂਦਾ, ਕੋਆਪਰੇਟਿਵ ਮਹਿਕਮੇ ਤੱਕ। ਥੋੜਾ ਟਾਈਮ ਲੱਗ ਜੂ ਪਰ ਆਪਾਂ ਕਰਾ ਲਾਂਗੇ, ਕੋਈ ਗੱਲ ਨਹੀਂ। ਮੁੱਖ ਮੰਤਰੀ ਸਾਹਿਬ ਬੜੇ ਚੰਗੇ ਆ, ਉਹਨਾਂ ਨੂੰ ਬੇਨਤੀ ਕਰਕੇ ਕਰਾ ਲਾਂਗੇ ਆਪਾਂ ਆਪਣਾ ਮਸਲਾ।
ਪਰ ਧਾਲੀਵਾਲ ਸਾਹਿਬ, ਪਿਛਲੇ ਸਮੇਂ 'ਚ ਕੁਝ ਵੇਖਣ ਨੂੰ ਮਿਲਦਾ ਸੀ ਵੀ ਕਿਸਾਨ ਜਿਹੜੇ ਕਿਤੇ ਨਾ ਕਿਤੇ ਧਰਨੇ ਪ੍ਰਦਰਸ਼ਨ ਕਰਦੇ ਸੀ ਬਾਹਰ ਸ਼ੂਗਰ ਮਿਲ ਦੇ ਬਾਹਰ ਕਿ ਸਾਡੇ ਪੇਮੈਂਟ ਨਹੀਂ ਪਈ, ਕਿਤੇ ਸਾਡੇ ਨਾਲ ਗੰਨਾ ਨਹੀਂ ਟਾਈਮ ਨਾਲ ਸਾਡਾ ਅੰਦਰ ਉਹ ਨਿਕਲ ਰਿਹਾ, ਸਾਡਾ ਜਿਹੜਾ ਪਰਚੀਆਂ ਦਾ ਜਾਂ ਕੈਲੰਡਰ ਆ ਉਹ ਸਿਸਟਮ ਵਿਗੜ ਜਾਂਦਾ ਆ। ਕੀ ਲੱਗਦਾ ਹੁਣ ਇਸ ਵਾਰ ਜਿਹੜਾ ਬੜਾ ਵਧੀਆ ਰਿਸਪੌਂਸ ਮਿਲ ਰਿਹਾ?
ਮੈਂ ਤੁਹਾਨੂੰ ਦੱਸਿਆ ਵੀ ਕੋਈ ਤੁਹਾਨੂੰ ਲੱਗਾ ਕਦੀ ਕਿ ਧਰਨਾ ਲਾ, ਕੈਲੰਡਰ ਜਿਹੜਾ ਉਹ ਵੀ ਉਹਨਾਂ ਨੂੰ ਕਿਹਾ ਆਪਣਾ ਦਰੁਸਤ ਕਰਕੇ ਰੱਖਣਾ। ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਕੈਲੰਡਰ ਦੇ ਵਿੱਚ। ਇਹਨਾਂ ਨੂੰ ਵੀ ਕਿਹਾ ਕਿ ਸਭ ਨੂੰ ਬਰਾਬਰ, ਛੋਟੇ ਤੇ ਵੱਡੇ ਕਿਸਾਨਾਂ ਨੂੰ ਇੱਕੋ ਜਿਹਾ ਕੈਲੰਡਰ ਦਿਓ, ਕਿਸੇ ਦਾ ਗੰਨਾ ਨਾ ਖਰਾਬ ਹੋਵੇ।
ਕੀ ਅਪੀਲ ਕਰਨੀ ਚਾਹੁੰਦੇ ਕਿਸਾਨਾਂ ਨੂੰ?
ਅਪੀਲ ਕਰਨੀ ਚਾਹੁੰਦਾ ਵੀ ਟਾਈਮ ਨਾਲ ਗੰਨਾ ਲਿਆਓ, ਟਾਈਮ ਨਾਲ ਲਾਓ ਤੇ ਆਪਣੇ ਘਰ ਨੂੰ ਜਾਓ। ਪੇਮੈਂਟ ਤੁਹਾਡੇ ਅਕਾਊਂਟ 'ਚ ਪੈ ਦੀ, ਵਧੀਆ ਰੇਟ ਦੇ ਦੇ।
ਬਿਲਕੁਲ, ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇੱਥੇ ਸ਼ੂਗਰ ਮਿਲ ਭਲਾ ਪਿੰਡ ਅਜਨਾਲਾ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਅੱਜ ਸਾਰਾ ਸ਼ੂਗਰ ਮਿਲ ਦਾ ਜਾਇਜ਼ਾ ਲਿਆ ਗਿਆ। ਨਾਲ ਨਾਲ ਕਿਤੇ ਨਾ ਕਿਤੇ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਹਾਲਾਤ ਨੇ ਅਤੇ ਕਿਸਾਨਾਂ ਨੂੰ ਇੱਥੇ ਪਹੁੰਚਣ ਵਿੱਚ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ। ਪਰ ਕਿਤੇ ਨਾ ਕਿਤੇ ਅੱਜ ਕਿਸਾਨਾਂ ਨੇ ਕੁਝ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ। ਉਸ ਤਰੀਕੇ ਨਾਲ ਮੰਤਰੀ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ ਅਤੇ ਨਾਲ ਨਾਲ ਆਉਣ ਵਾਲੇ ਸਮੇਂ 'ਚ ਜਲਦੀ ਹੀ ਇਸ ਮਿਲ ਨੂੰ ਜਿਹੜਾ ਇੱਕ ਆਧੁਨਿਕ ਤਰੀਕੇ ਨਾਲ ਹੋਰ ਵੱਡਾ ਕਰਕੇ ਜਿਹੜਾ ਲੋਕਾਂ ਦੀ ਰਾਹਤ ਵਾਸਤੇ ਅਤੇ ਆਮ ਲੋਕਾਂ ਦੀ ਜਿਹੜੀ ਗੱਲ ਕਰੀਏ ਕਿਸਾਨਾਂ ਦੀ ਰਾਹਤ ਵਾਸਤੇ ਇਸ ਨੂੰ ਹੋਰ ਵੱਡੇ ਪ੍ਰੋਜੈਕਟ ਲਿਆਂਦੇ ਜਾਣਗੇ ਅਤੇ ਲਗਾਤਾਰ ਜਿਸ ਤਰੀਕੇ ਇਸ ਮਿਲ ਨੂੰ ਜਿਹੜਾ ਵਾ ਆਧੁਨਿਕ ਤਰੀਕੇ ਨਾਲ ਵੱਡਾ ਕੀਤਾ ਜਾਏਗਾ। ਬਾਕੀ ਆਉਣ ਵਾਲੇ ਸਮੇਂ ਦੇਖਦੇ ਆ ਕਿ ਕਦ ਤੱਕ ਜਿਹੜੇ ਇਹ ਕਿਸਾਨਾਂ ਦਾ ਜਿਹੜਾ ਗੰਨਾ ਭੁਗਤਦਾ ਹੈ ਤੇ ਕਿਸਾਨ ਕਿੰਨੇ ਕੁ ਜਿਹੜੇ ਇਸ ਗੰਨੇ ਦੀ ਆਮਦਨ ਤੋਂ ਖੁਸ਼ਹਾਲ ਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ indianews punjab ਦੇ ਨਾਲ। ਅਜਨਾਲਾ ਤੋਂ jagjit ਸਿੰਘ ਦੀ ਰਿਪੋਰਟ।